ਹੁਣ ਵਾਲੀ ਜਿਹੜੀ ਪੜ੍ਹਾਈ ਹੈ ਉਹ ਬੰਦੇ ਨੂੰ ਸਿਆਣਾ ਨਹੀਂ ਕਰਦੀ ਜੀ। ਤੁਸੀਂ ਕਹੋਗੇ ਵੀ ਗੱਲ ਧਿਆਨ ਨਾ ਕਰਿਓ ਵੀ ਸਿਆਣਾ ਕਿਉਂ ਨਹੀਂ ਕਰਦੀ? ਨਹੀਂ ਗੁਰਮੁਖੋ, ਜਾਣਕਾਰੀ ਦਿੰਦੀ ਹੈ, ਸਿਆਣੇ ਹੋਣਾ ਗੱਲ ਹੋਰ ਹੁੰਦੀ ਹੈ। ਅੱਖਰ ਲਿਖਣੇ ਆ ਜਾਣਗੇ, ਅੱਖਰ ਬੋਲਣੇ ਆ ਜਾਣਗੇ, ਕੰਪਿਊਟਰ ਚਲਾਉਣਾ ਆ ਜਾਏਗਾ, ਫੋਨ ਚਲਾਉਣਾ ਆ ਜਾਏਗਾ, ਸਿਆਣਾ ਨਹੀਂ ਜੇ ਬੰਦਾ ਹੁੰਦਾ। ਸਿਆਣਾ ਉਦੋਂ ਹੁੰਦਾ ਜਦੋਂ ਦੁੱਖ ਸੁੱਖ ਨੂੰ ਸਹਿਣਾ ਆ ਜਾਵੇ ਜੀ, ਉਹ ਸਿਆਣਾ ਹੋ ਜਾਂਦਾ ਜੀ। ਕਈ ਵਾਰੀ ਬਜ਼ੁਰਗ ਬੰਦਾ ਵੀ ਜਦੋਂ ਗੱਲ ਹੌਲੀ ਕਰੇ ਤੇ ਕਹਿੰਦੇ ਨਿਆਣਿਆਂ ਵਾਲੀ ਗੱਲ ਕਰਦਾ, ਤੇ ਬੱਚਾ ਵੀ ਕੋਈ ਵਧੀਆ ਗੱਲ ਕਰੇ ਕਹਿੰਦੇ ਸਿਆਣਿਆਂ ਵਾਲੀ ਗੱਲ ਕਰਦਾ। ਮਹਾਰਾਜ ਕਹਿੰਦੇ ਬਾਹਰੀ ਪੜ੍ਹਨ ਦੇ ਗੁਣ ਨੇ, ਬੰਦੇ ਵਿੱਚ ਗੁਣ ਆਉਂਦੇ ਆ, ਉਹਨੂੰ ਸਦਗੁਣ ਬੈਠਣ ਉੱਠਣ ਦਾ ਤਰੀਕਾ ਪਤਾ ਲੱਗਦਾ, ਫਿਰ ਵਿਵੇਕ ਪ੍ਰਾਪਤ ਹੁੰਦਾ ਜੀ, ਵਾਹਿਗੁਰੂ ਨਾਲ ਮਿਲਣ ਦਾ ਪ੍ਰੇਮ ਪੈਦਾ ਹੁੰਦਾ। ਇਹਦਾ ਮਤਲਬ ਇਹ ਹੈ ਜਿਸ ਪੜ੍ਹਾਈ ਦੀ ਗੱਲ ਗੁਰੂ ਜੀ ਕਰ ਰਹੇ ਹੈ ਉਹ ਗੁਰਮੁਖੋ ਆ ਬਾਹਰੀ ਪੜ੍ਹਾਈ ਦੀ ਗੱਲ ਨਹੀਂ ਕਰਨ ਦੇ ਵੀ ਲਾਇਰ ਬਣ ਜਾਈਏ, ਇੰਜੀਨੀਅਰ ਬਣ ਜਾਈਏ, ਡਾਕਟਰ ਬਣ ਜਾਈਏ, ਨਹੀਂ ਟੀਚਰ ਬਣ ਜਾਈਏ। ਚੰਗੀ।